ਸਤਸੰਗ ਭਵਨ ਸਮਾਣਾ ਦੇ ਵਿੱਚ ਪਿਤਰ ਪਕਸ਼ ਜਿਹੜੇ ਸਰਾਧ ਲੱਗੇ ਆ ਅੱਜ ਤੋਂ, ਔਰ ਸਰਾਧਾਂ ਦੇ ਵਿੱਚ ਪਿਤਰਾਂ ਦੀ ਸ਼ਾਂਤੀ ਦੇ ਲਈ ਸ਼੍ਰੀਮਦ ਭਾਗਵਤ ਕਥਾ ਆਯੋਜਨ ਕੀਤਾ ਜਾ ਰਿਹਾ ਹੈ, ਜਿਹੜੇ ਕਿ ਸ਼ਾਮ ਨੂੰ 3, 3:30 ਵਜੇ ਸ਼ੁਰੂ ਹੋਣਾ ਹੈ। ਔਰ ਇਸ ਪਵਿੱਤਰ ਗੰਗਾ ਦੇ ਵਿੱਚ ਆ ਕੇ ਸੰਗਤ ਆਪਣੇ ਪਿਤਰਾਂ ਨੂੰ ਅਰਪਿਤ ਕਰੇ, ਕਥਾ ਵਿੱਚ ਪਹੁੰਚੇ, ਇਸ਼ਨਾਨ ਕਰੇ ਗੰਗਾ ਰੂਪੀ ਇਸ ਕਥਾ ਦਾ। ਔਰ ਆਸ ਸ਼ਹਿਰ ਦੇ ਵਿੱਚ ਕਲਸ਼ ਯਾਤਰਾ ਕੱਢੀ ਗਈ, ਜਿਸ ਦੇ ਵਿੱਚ ਬਹਾਵਲਪੁਰ ਸੰਘ ਪੰਜਾਬ ਹੀ ਨਹੀਂ ਪੂਰੇ ਦੇਸ਼ ਦੇ ਪ੍ਰਧਾਨ ਸ੍ਰੀ ਗਿਆਨ ਕਟਾਰੀਆ ਜੀ ਵੱਲੋਂ ਅੱਜ ਇਸ ਕਲਸ਼ ਯਾਤਰਾ ਨੂੰ ਰਵਾਨਾ ਕੀਤਾ ਗਿਆ। ਔਰ ਇਸ ਸਮਾਗਮ ਦੇ ਵਿੱਚ ਵੱਖ-ਵੱਖ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਵੀ ਇਸ ਕਥਾ ਵਿੱਚ ਪਹੁੰਚੋ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਸ਼ਿਵ ਮੰਦਰ ਸਤਸੰਗ ਭਵਨ ਸਮਾਣਾ ਵਿਖੇ ਸ਼੍ਰੀਮਦ ਭਾਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਇਸ ਵਿੱਚ ਵੱਧ ਚੜ੍ਹ ਕੇ ਭਾਗ ਲਓ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਜੈ ਸ਼੍ਰੀ ਰਾਮ।
ਹਰਿੰਦਰ ਪਟੇਜਾ, ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ ਦੇ, ਜਿਵੇਂ ਕਿ ਹਰ ਸਾਲ ਦੇ ਤਰ੍ਹਾਂ ਇਸ ਸਾਲ ਵੀ 65ਵਾਂ ਸਾਲਾਨਾ ਫੰਕਸ਼ਨ ਅੱਜ ਅਸੀਂ ਖਾਸ ਤੌਰ ਤੇ ਪਿੱਤਰ ਪਕਸ਼ 'ਚ ਪਿੱਤਰਾਂ ਦੇ ਨਿਮਿਤ ਪਿੱਤਰ ਸ਼ਾਂਤੀ ਵਾਸਤੇ ਸ਼੍ਰੀਮਦ ਭਾਗਵਤ ਮਹਾਪੁਰਾਣ ਦਾ ਆਯੋਜਨ ਕਰਵਾਉਣ ਜਾ ਰਹੇ ਹਾਂ, ਜਿਹਦਾ ਕਿ ਅੱਜ ਕਲਸ਼ ਯਾਤਰਾ ਦੁਆਰਾ ਸ਼ੁਭ ਆਰੰਭ ਹੋ ਚੁੱਕਿਆ ਹੈ, ਜਿਹਦਾ ਪ੍ਰੋਗਰਾਮ ਰੋਜ਼ ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਹਵਨ ਯੱਗ, 7 ਵਜੇ ਤੋਂ ਲੈ ਕੇ 8 ਵਜੇ ਤੱਕ ਸਵੇਰੇ ਰੋਜ਼ਾਨਾ ਪਿੱਤਰ ਪੂਜਾ ਹੋਏਗੀ ਔਰ 3:30 ਵਜੇ ਸ਼ਾਮ ਨੂੰ 3:30 ਤੋਂ ਲੈ ਕੇ 6:30 ਵਜੇ ਤੱਕ ਪਿੱਤਰਾਂ ਦੇ ਨਿਮਿਤ ਪਿੱਤਰ ਸ਼ਾਂਤੀ ਵਾਸਤੇ ਸ਼੍ਰੀਮਦ ਭਾਗਵਤ ਮਹਾਪੁਰਾਣ ਦਾ ਕਥਾ ਦਾ ਆਯੋਜਨ ਕਰਵਾਇਆ ਜਾ ਰਿਹਾ ਹੈ। ਤੋ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ, ਪਿੱਤਰ ਸ਼ਾਂਤੀ ਵਾਸਤੇ, ਪਿੱਤਰਾਂ ਦਾ ਆਸ਼ੀਰਵਾਦ ਲੈਣ ਵਾਸਤੇ, ਜੋ ਕਿ ਅੱਜ ਸਮਾਣੇ ਸ਼ਹਿਰ ਦੇ ਵਿੱਚ ਇੱਕ ਪਵਿੱਤਰ ਗੰਗਾ ਨਦੀ ਰੂਪ ਵਿੱਚ ਆਈ ਹੋਈ ਹੈ, ਜਿਹਦੇ 'ਚ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ, ਸਾਰੇ ਸ਼ਹਿਰ ਨਿਵਾਸੀ ਕਥਾ ਦੇ ਰੂਪ ਵਿੱਚ ਇਸ ਗੰਗਾ ਨਦੀ 'ਚ ਡੁਬਕੀ ਜ਼ਰੂਰ ਲਾਉਣ ਔਰ ਆਪਣੇ ਪਵਿੱਤਰਾਂ ਪਿੱਤਰਾਂ ਦਾ ਆਸ਼ੀਰਵਾਦ ਜ਼ਰੂਰ ਲੈਣ। ਜੈ।
ਇਹ ਸਮਾਗਮ ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਬਾਵਲ ਐਂਡ ਬਾਵਲਪੁਰ ਧਰਮਸ਼ਾਲਾ ਦਾ 65ਵਾਂ ਸਾਲਾਨਾ ਵਾਰਸ਼ਿਕ ਉਤਸਵ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾ ਰਹੇ ਹਾਂ। ਇਹ ਪਿੱਤਰ ਸ਼ਾਂਤੀ ਲਈ ਸਰਾਧਾਂ ਦੇ ਵਿੱਚ ਅਸੀਂ ਸ਼੍ਰੀਮਦ ਭਾਗਵਤ ਪੁਰਾਣ ਦੀ ਕਥਾ ਆਰੰਭ ਕਰਾਉਣ ਜਾ ਰਹੇ ਹਾਂ ਅੱਜ, ਤੇ ਲੋਕਾਂ ਦੇ ਸਮਾਜ ਕਲਿਆਣ ਵਾਸਤੇ, ਪਿੱਤਰ ਸ਼ਾਂਤੀ ਵਾਸਤੇ ਇਹ ਅਸੀਂ ਕਰਾ ਰਹੇ ਹਾਂ। ਸਵਾਮੀ ਰਾਮ ਤੀਰਥ ਜੀ ਦੀ ਪਰਮ ਸ਼ਿਸ਼ਿਆ ਸਾਧਵੀ ਸ਼੍ਰੀ ਗਗਨਪੁਰੀਆ ਜੀ ਇੱਥੇ ਵਿਰਾਜਮਾਨ ਨੇ ਤੇ ਸਾਡੇ ਸ਼ੋਭਾ ਯਾਤਰਾ ਦੇ ਵਿੱਚ ਵੀ ਨਾਲ ਸੀ ਤੇ ਅੱਜ ਸ਼ਾਮ ਨੂੰ 3:30 ਵਜੇ ਤੋਂ ਲੈ ਕੇ ਸ਼ਾਮ ਨੂੰ 6:30 ਵਜੇ ਤੱਕ ਸ਼੍ਰੀਮਦ ਭਾਗਵਤ ਕਥਾ ਦੇ ਪੁਰਾਣ ਦੀ ਸ਼ੁਰੂ।
ਸੰਗਤਾਂ ਨੂੰ ਕੀ ਅਪੀਲ ਹੈ ਕਥਾ ਚਾਹਣ ਦੀ?
ਸੰਤਾਂ ਕਹਿੰਦੇ ਵੀ ਲੋਕ ਕਲਿਆਣ ਹੋਵੇ ਲੋਕਾਂ ਦਾ, ਲੋਕਾਂ ਨੂੰ ਧਾਰਮਿਕ ਧਰਮ ਨਾਲ ਜੁੜਨ, ਆਪਣੇ ਨਾਲ ਹਿੰਦੂ ਸਨਾਤਨ ਧਰਮ ਨਾਲ ਜੁੜਨ, ਆਪਣੇ ਸਨਾਤਨ ਧਰਮ ਦਾ ਗਿਆਨ ਹੋਵੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.